ਪੁਲਿਸ ਦੇ ਮੂਹਰੇ ਇੱਕ ਵੀਲ ਚੇਅਰ ਉੱਤੇ ਤੇ ਦੂਜਾ ਫਰਸ਼ ਉੱਤੇ ਬੈਠਾ ਜੋ ਵਿਅਕਤੀ ਨਜ਼ਰ ਆ ਰਿਹਾ, ਇਹਨਾਂ ਦਰਿੰਦਿਆਂ ਨੇ ਬੀਤੇ ਦਿਨ ਹੀ ਇੱਕ ਅਜਿਹਾ ਕਾਰਨਾਮਾ ਕਰ ਦਿੱਤਾ ਕਿ ਜਿਸ ਨੂੰ ਸੁਣ ਤੁਸੀਂ ਗੁੱਸੇ ਨਾਲ ਲਾਲੋ ਲਾਲ ਹੋ ਜਾਵੋਗੇ। ਦਰਅਸਲ ਬੀਤੇ ਦਿਨੀ ਇੱਕ ਆਟੋ ਦੇ ਵਿੱਚ ਬੈਠੀ ਕੁੜੀ ਨੂੰ ਇਹਨਾਂ ਦਰਿੰਦਿਆਂ ਨੇ ਅਗਵਾ ਕੀਤਾ ਸੀ। ਇੰਨਾ ਹੀ ਨਹੀਂ, ਜਿਸ ਤੋਂ ਬਾਅਦ ਉਸ ਕੁੜੀ ਨੂੰ ਸੁੰਨਸਾਨ ਥਾਂ ਤੇ ਲਿਜਾ ਕੇ ਤਿੰਨ ਦਰਿੰਦਿਆਂ ਨੇ ਉਸ ਕੁੜੀ ਦੇ ਨਾਲ ਜ਼ਬਰ ਜ਼ਨਾ ਕਰ ਦਿੱਤਾ ਤੇ ਜਿਸ ਤੋਂ ਬਾਅਦ ਪੀੜਤ ਦੀ ਸ਼ਿਕਾਇਤ ਉਪਰੰਤ ਇਹਨਾਂ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਅਤੇ ਫਿਰ ਦਬੰਗ ਅਫਸਰ ਨੇ ਇਹਨਾਂ ਤਿੰਨਾਂ ਨੂੰ ਅਜਿਹਾ ਸਬਕ ਸਿਖਾਇਆ ਜੋ ਇਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ।
ਇਹ ਇੱਕ 19 ਤਰੀਕ ਨੂੰ ਸਵੇਰੇ 6 ਕੁ ਵਜੇ ਇੱਕ ਲੜਕੀ ਨੇ ਜਿਹੜਾ ਸਾਨੂੰ ਆ ਕੇ ਲੇਟ 12 ਕੁ ਵਜੇ, 1 ਵਜੇ ਜਿਹੜੀ ਇਤਲਾਹ ਦਿੱਤੀ ਸੀ ਵੀ ਮੇਰੇ ਨਾਲ ਸਵੇਰੇ ਤਿੰਨ ਜਾਣਿਆਂ ਨੇ ਆਟੋ ਦੇ ਵਿੱਚ ਸੀ, ਜਿਹੜੇ ਅਨਨੋਨ ਬੰਦੇ ਸੀ, ਤੇ ਉਹਨਾਂ ਨੇ ਮੈਨੂੰ ਇੱਕ ਸੁੰਨਸਾਨ ਜਗ੍ਹਾ 'ਚ ਲਿਜਾ ਕੇ ਉੱਥੇ ਮੇਰੇ ਨਾਲ ਗੈਂਗ ਰੇਪ ਕੀਤਾ। ਉਹ ਜਿਹੜਾ ਇਹ ਕ੍ਰਾਈਮ ਬੜਾ ਸੈਂਸਿਟਿਵ ਸੀ। ਮਾਨਯੋਗ ਸੀਪੀ ਸਾਹਿਬ ਨੇ, ਕੁਲਦੀਪ ਚਹਿਲ ਸਾਹਿਬ ਨੇ ਬੜੀ ਕਲੀਅਰ ਕੱਟ ਡਾਇਰੈਕਸ਼ਨ ਦਿੱਤੀ ਸੀ, ਜਿਹਦੇ ਨਾਲ ਸਾਡੇ ADCP Vaibhav, ACP South Guriqbal, ACP Industry B ਤੇ ਸੀਆਈਏ ਦੇ ਇੰਸਪੈਕਟਰ ਅਵਤਾਰ ਤੇ ਪਲੱਸ ਐਸਐਚਓ ਡੇਹਲੋਂ, ਇਹ ਸਾਡੀ ਟੀਮ ਨੇ ਜਿਹੜਾ ਬਹੁਤ ਅੱਛੀ ਤਰ੍ਹਾਂ ਜਿਹੜਾ ਇਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਇਸ ਕੇਸ 'ਚ ਮਿਹਨਤ ਕੀਤੀ, ਕਿਉਂਕਿ ਇਹ ਟੋਟਲੀ ਬਲਾਈਂਡ ਕੇਸ ਸੀ ਜਿਹਦੇ 'ਚ ਬਹੁਤ ਘੱਟ ਐਵੀਡੈਂਸ ਸੀ। ਉਹਨੂੰ ਐਵੀਡੈਂਸ ਨੂੰ ਜਿੰਨੀ ਕੁ ਸੀ ਡਿਵੈਲਪ ਕੀਤਾ ਤੇ ਇਹਨਾਂ ਦੋਸ਼ੀਆਂ ਤੱਕ ਪਹੁੰਚ ਕੀਤੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਵਾਰਦਾਤ ਦੇ ਵਿੱਚ ਜਿਹੜਾ ਵਰਤਿਆ ਹੋਇਆ ਮੋਟਰਸਾਈਕਲ ਜੋ ਇਹਨਾਂ ਦਾ ਆਪਣਾ, ਤੇ ਉਹ ਸਾਰੀ ਚੀਜ਼ ਜਿਹੜੀ ਹੈ ਅਸੀਂ ਆਪਣੇ ਕਬਜ਼ੇ 'ਚ ਲਈ।
ਸਰ, ਇਹ ਕਿਸ ਤਰ੍ਹਾਂ ਇਹਨੂੰ ਕਿਡਨੈਪ ਕੀਤਾ? ਜਿਵੇਂ ਦੱਸਿਆ ਗਿਆ ਕਿ ਪ੍ਰੈਸ ਕਾਨਫਰੰਸ ਦੱਸਿਆ ਕਿ ਮੂੰਹ ਤੇ ਟੇਪ ਲਗਾਈ, ਉਸ ਤੋਂ ਬਾਅਦ ਇਹ ਖੁੱਲੀ ਜਗ੍ਹਾ ਲੈ ਕੇ ਗਿਆ, ਕਿਸ ਤਰ੍ਹਾਂ ਸਰ?
ਇਹ ਬੇਟੀ ਦੀ ਏਜ 20 ਸਾਲ ਹੈ ਤੇ ਇਹ ਕੋਰਸਪੋਂਡੈਂਸ ਬੀਏ ਫਸਟ ਈਅਰ ਦੀ ਸਟੂਡੈਂਟ ਹੈ, ਤਾਂ ਨਾਲ ਇਹ ਪਾਰਟ ਟਾਈਮ ਜਿਹੜੀ ਜੌਬ ਕਰਦੀ ਹੈ। ਇਹ ਆਪਣੀ ਸਵੇਰ ਵਾਲੀ ਸ਼ਿਫਟ ਦੇ ਵਿੱਚ ਰੋਜ਼ ਦੀ ਤਰ੍ਹਾਂ 'ਚ ਆਪਣੀ ਜੌਬ ਤੇ ਜਿਹੜੀ ਜਾ ਰਹੀ ਸੀ। ਇਹ ਤਕਰੀਬਨ 5:30 ਵਜੇ ਘਰੋਂ ਚੱਲੀ ਸੀ ਸ਼ਿਮਲਾਪੁਰੀ ਦੇ ਏਰੀਏ 'ਚੋਂ, ਗਿੱਲ ਨਹਿਰ ਤੱਕ ਇਹ ਪਹੁੰਚ ਗਈ। ਉਹ ਤੋਂ ਬਾਅਦ ਇਹਨੇ ਅੱਗੇ ਆਟੋ ਲੈ ਕੇ ਆਪਣੀ ਜੌਬ ਤੇ ਪਹੁੰਚਣਾ ਸੀ, ਤਾਂ ਇਹਨਾਂ ਲੋਕਾਂ ਦੇ ਆਟੋ ਦੇ ਵਿੱਚ ਬੈਠ ਗਈ। ਉਹ ਤੋਂ ਬਾਅਦ ਇਹ ਦੋ ਵਿਅਕਤੀ ਆਟੋ ਦੇ ਵਿੱਚ ਸੀ, ਇਹਨਾਂ ਨੇ ਰਸਤੇ 'ਚ ਇੱਕ ਬੰਦੇ ਨੂੰ ਹੋਰ ਆਪਣੇ ਨਾਲ ਲੈ ਲਿਆ ਤੇ ਲੈਣ ਤੋਂ ਬਾਅਦ ਉਸ ਲੜਕੀ ਦੇ ਨਾਲ ਗੈਂਗ ਰੇਪ ਕੀਤਾ।
ਜੀ।
ਤਾਂ ਲੜਕੀ ਨੇ ਸਾਨੂੰ ਸਾਰੀ ਵਿਥੀ ਦੱਸੀ, ਉਹਦੇ ਵਿੱਚ ਫਿਰ ਅਸੀਂ ਵਰਕਆਊਟ ਕਰਕੇ ਜਿਹੜਾ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਇਹ ਸਰ ਨਸ਼ੇੜੀ ਨੇ ਕਿਸ ਤਰ੍ਹਾਂ ਮਤਲਬ ਕਿ?
ਦੇਖੋ, ਦੋ ਜਾਣੇ ਇਹਦੇ ਵਿੱਚੋਂ ਨਸ਼ਾ ਕਰਦੇ ਆ, ਜਿਹੜਾ ਤੀਸਰਾ ਨਸ਼ਾ ਨਹੀਂ ਕਰਦਾ, ਤੇ ਤਿੰਨੇ ਦੋਸ਼ੀ ਜਿਹੜੇ ਜਗਰਾਉਂ ਏਰੀਏ ਦੇ ਰਹਿਣ ਵਾਲੇ ਤੇ ਆਟੋ ਊਟੋ ਚਲਾ ਕੇ ਤੇ ਇਸ ਤਰੀਕੇ ਨਾਲ ਜਿਹੜਾ ਆਪਣਾ ਗੁਜ਼ਾਰਾ ਕਰਦੇ।
ਇਹ ਸਰ ਕਾਫੀ ਦਿਨਾਂ ਤੋਂ ਮਤਲਬ ਇਹਦੇ ਪਿੱਛੇ ਲੱਗੇ ਸੀ ਲੜਕੀ ਦੇ, ਕਿ ਕਿਸ ਤਰ੍ਹਾਂ ਪਲਾਨ ਬਣਾਇਆ ਕੋਈ ਇਹਨਾਂ ਨੇ?
ਦੇਖੋ, ਇਹ ਅਸੀਂ ਹੁਣ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਇਹਨਾਂ ਦੇ ਵਿੱਚੋਂ ਤੁਸੀਂ ਦੇਖਿਆ ਹੋਣਾ ਦੋ ਜਣਿਆਂ ਨੂੰ ਸੱਟਾਂ ਵੀ ਲੱਗੀਆਂ ਕਿਉਂਕਿ ਇਹਨਾਂ ਨੇ ਮੋਟਰਸਾਈਕਲ ਭਜਾਇਆ ਤੇ ਉਹਦੇ ਵਿੱਚ ਜਿਹੜਾ ਦਰਖਤ ਨਾਲ ਵੱਜਣ, ਐਕਸੀਡੈਂਟ ਹੋਣ ਕਾਰਨ ਦਾ, ਉਹ ਤੋਂ ਬਾਅਦ ਅਸੀਂ ਇਲਾਜ ਕਰਾਇਆ। ਹੁਣ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਤਸੱਬਰ ਕੀਤੀ ਹੈ ਤੇ ਅਸੀਂ ਹੁਣ ਇਹਨਾਂ ਦਾ ਮਾਨਯੋਗ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ, ਲੈ ਕੇ ਤੇ ਥੋਰਲੀ ਪੁੱਛਗਿੱਛ ਕਰਾਂਗੇ, ਕਿਉਂਕਿ ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਜੋ ਸਾਨੂੰ ਹੈ, ਇਹ ਪ੍ਰੀ ਪਲਾਨ ਤਾਂ ਸੀ ਕਿਉਂਕਿ ਇਹਨਾਂ ਕੋਲ ਦੇਖੋ ਟੇਪਾਂ ਸੀ, ਹੋਰ ਸੀ, ਦੋ ਬੰਦੇ ਇਹਨਾਂ ਦੇ ਪਹਿਲੋਂ ਬੈਠੇ ਸੀ ਤੇ ਇੱਕ ਨੂੰ ਅੱਗੇ ਰਸਤੇ 'ਚੋਂ ਬਿਠਾ ਕੇ ਉਹਨੂੰ ਸ਼ਾਮਲ ਕੀਤਾ ਤੇ ਫਿਰ ਉਸ ਜਗ੍ਹਾ ਤੇ ਜਾ ਕੇ ਇਹਨਾਂ ਨੇ ਲੜਕੀ ਨਾਲ ਰੇਪ ਕੀਤਾ।
ਹੂੰ ਠੀਕ ਹੈ।
ਤਾਂ ਇਹ 'ਚ ਹੁਣ ਅਸੀਂ ਬੈਸਟ ਇਨਵੈਸਟੀਗੇਸ਼ਨ ਕਰਕੇ ਇਹਨੂੰ ਸਜ਼ਾ ਤੱਕ ਜਿਹੜਾ ਇਹਨੂੰ ਇਸ ਮੁਕੱਦਮੇ ਨੂੰ ਲੈ ਕੇ ਜਾਵਾਂਗੇ।
ਕੋਈ ਸਰ ਇਹਨਾਂ ਤੇ ਪਹਿਲੇ ਕੋਈ ਕੇਸ ਹੋਵੇ ਜਾਂ ਕੁਛ ਤਰ੍ਹਾਂ?
ਦੇਖੋ, ਹੁਣ ਤੱਕ ਜਿਹੜੀ ਅਸੀਂ ਜੋ ਦੇਖਿਆ, ਹੁਣ ਤੱਕ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਨਹੀਂ ਹੈਗਾ।
ਹੂੰ
ਫਿਰ ਵੀ ਅਸੀਂ ਜਗਰਾਉਂ ਤੋਂ ਵੀ ਇਹਨਾਂ ਦਾ ਵੈਰੀਫਾਈ ਕਰਾਂਗੇ, ਪਲੱਸ ਅਸੀਂ ਹੁਣ ਡਿਊਰਿੰਗ ਰਿਮਾਂਡ ਇਹਨਾਂ ਦੀ ਪੁੱਛਗਿੱਛ ਵੀ ਕੀ ਇਹਨਾਂ ਨੇ ਕੋਈ ਇਸ ਦੌਰਾਨ ਕੋਈ ਹੋਰ ਕ੍ਰਾਈਮ ਨੂੰ ਅੰਜਾਮ ਤਾਂ ਨਹੀਂ ਦਿੱਤਾ।
ਸਰ, ਇਹੀ ਇੱਕ ਮਤਲਬ ਪੰਜਾਬ ਪੁਲਿਸ ਵੱਲੋਂ ਕੀ ਮੈਸੇਜ ਦੋਗੇ? ਲੜਕੀਆਂ ਜਿਵੇਂ ਹੁਣ ਅੱਜ ਕੱਲ੍ਹ ਦੇ ਵਿੱਚ ਕਿਸ ਤਰ੍ਹਾਂ ਸੇਫ ਔਰ ਤੁਹਾਨੂੰ ਇਤਲਾਹ ਕਰਨ, ਤੁਸੀਂ ਉਹਨਾਂ ਨੂੰ ਕੀ ਮਤਲਬ ਸੇਫ ਕਿਵੇਂ ਕਹੋਗੇ, ਮੈਸੇਜ ਦੋਗੇ?
ਦੇਖੋ, ਬੱਚੇ ਸੇਫ ਹੈ, ਪੁਲਿਸ ਹਰ ਵਕਤ ਉਹਨਾਂ ਦੇ ਤਤਪਰ ਹੈ ਤੇ ਸਮਾਜ 'ਚ ਮਾੜੇ ਅਨਸਰ ਹੁੰਦੇ ਆ, ਥੋੜ੍ਹੀ ਬਹੁਤ ਬੱਚਿਆਂ ਨੂੰ ਵੀ ਕਹੂੰਗਾ ਨਿਗਰਾਨੀ ਰੱਖਣੀ ਚਾਹੀਦੀ ਹੈ।
ਹੂੰ ਹੂੰ
ਜੇ ਜੇ ਸਰਕਮਸਟੈਂਸਿਸ 'ਚੋਂ ਖੜ੍ਹੇ ਹੁੰਦੇ ਆ, ਲਿਫਟ ਲੈਣ ਵੇਲੇ ਹੋਰ ਜਾਂ ਉਸ ਥੋੜ੍ਹਾ ਬਹੁਤ ਉਹਦਾ ਧਿਆਨ ਰੱਖਿਆ ਜਾਵੇ ਤੇ ਜੋ ਬਹੁਤ ਅਰਲੀ ਜਿਵੇਂ ਧੁੰਦ ਹੈ, ਬਹੁਤ ਅਰਲੀ ਦਾ ਟਾਈਮ ਹੈ, ਉਹ ਜਿਹੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਕੀਤਾ।
ਹੂੰ।
ਬਾਕੀ ਇਹਦੇ ਵਿੱਚ ਜੇ ਕੋਈ ਮਾੜਾ ਬੰਦਾ ਕੋਈ ਇਹੋ ਜਿਹੀ ਹਰਕਤ ਕਰਦਾ ਤਾਂ ਉਹਨੂੰ ਇਸ ਤਰ੍ਹਾਂ ਦਾ ਜਿਹੜੀ ਸਜ਼ਾ ਮਿਲੇਗੀ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਅਤੇ ਆਟੋ ਵੀ ਬਰਾਮਦ ਕਰ ਲਿਆ ਗਿਆ ਹੈ। ਇਹਨਾਂ ਤੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਖੈਰ, ਕੁੜੀਆਂ ਅਤੇ ਔਰਤਾਂ ਨੂੰ ਬਾਹਰ ਜਾਂਦੇ ਵੇਲੇ ਧਿਆਨ ਰੱਖਣਾ ਚਾਹੀਦਾ ਹੈ ਅਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਨੂੰ ਕੁੜੀਆਂ ਅਤੇ ਔਰਤਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਹੈ ਅਤੇ ਅਜਿਹੇ ਦੋਸ਼ੀਆਂ ਦੇ ਖਿਲਾਫ ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਜੋ ਕਿਸੇ ਹੋਰ ਦੇ ਵਿੱਚ ਐਦਾਂ ਕਰਨ ਦੀ ਹਿੰਮਤ ਨਾ ਪਵੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।